ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇੱਕ ਵੱਡਾ ਦਰਦਨਾਕ ਰੂਹ ਕੰਬਾਊ ਹਾਦਸਾ ਹੁੰਦਾ ਹੈ ਜਦੋਂ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਨਦੀ ਦੇ ਵਿੱਚ ਜਾ ਡਿੱਗਦੀ ਹੈ। ਦੱਸਦੀਏ ਕਿ ਸਵਾਰੀਆਂ ਨੇ ਜਿਹੜੀਆਂ ਵੀਹ ਤੋਂ ਪੱਚੀ ਦੇ ਤਕਰੀਬਨ ਦੱਸੀਆਂ ਜਾ ਰਹੀਆਂ ਨੇ, ਅਠਾਰਾਂ ਸਵਾਰੀਆਂ ਲਾਪਤਾ ਨੇ ਔਰ ਇਸ ਹਾਦਸੇ ਦੇ ਵਿੱਚ ਇੱਕ ਦੀ ਜਾਨ ਚਲੀ ਜਾਂਦੀ ਹੈ। ਤਾਂ ਹਾਦਸਾ ਜਿਹੜਾ ਉਹਦਾ ਨਦੀ ਦੇ ਵਿੱਚ ਹੁੰਦਾ ਹੈ ਜਦੋਂ ਬਦਰੀਨਾਥ ਹਾਈਵੇ ਤੇ ਬੱਸ ਦਾ ਸੰਤੁਲਨ ਅਚਾਨਕ ਵਿਗੜ ਜਾਂਦਾ ਹੈ ਤਾਂ ਨਦੀ ਦੇ ਵਿੱਚ ਬੱਸ ਸਿੱਧਾ ਜਾ ਡਿੱਗਦੀ ਹੈ। ਦੱਸਦੀਏ ਕਿ ਇਸ ਹਾਦਸੇ ਦੇ ਵਿੱਚ ਇੱਕ ਦੀ ਦਰਦਨਾਕ ਮੌਤ ਹੋ ਗਈ ਔਰ ਅਠਾਰਾਂ ਲੋਕ ਨੇ ਜਿਹੜੇ ਲਾਪਤਾ ਦੱਸੇ ਜਾ ਰਹੇ ਨੇ। ਤਾਂ ਸਵਾਰੀਆਂ ਦੀ ਗਿਣਤੀ ਤਕਰੀਬਨ ਵੀਹ ਤੋਂ ਪੱਚੀ ਦੇ ਕਰੀਬ ਦੱਸੀ ਜਾ ਰਹੀ। ਪਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਜਦੋਂ ਇਹ ਹਾਦਸਾ ਵਾਪਰਿਆ, ਮੌਕੇ ਦੇ ਉੱਤੇ ਚੀਕ ਚਿਹਾੜਾ ਪੈ ਜਾਂਦਾ ਹੈ। ਹਾਲਾਂਕਿ ਜਿਹੜੇ ਰਿਹਾਇਸ਼ੀ ਲੋਕ ਨੇ ਮੌਕੇ ਤੇ ਪਹੁੰਚਦੇ ਨੇ, ਐਨਡੀਆਰਐਫ ਦੀਆਂ ਟੀਮਾਂ ਨੂੰ ਬੁਲਾਉਂਦੇ ਨੇ, ਰੈਸਕਿਊ ਆਪਰੇਸ਼ਨ ਹੈ ਜਿਹੜਾ ਉਹ ਜਾਰੀ ਹੈ। ਤਾਂ ਬਿਲਕੁਲ ਮੌਤ ਦੇ ਮੂੰਹ ਦੇ ਵਿੱਚ ਜਾ ਡਿੱਗੀ ਇਹ ਸਵਾਰੀਆਂ ਦੇ ਨਾਲ ਭਰੀ ਬੱਸ। ਬੜਾ ਹੀ ਰੂਹ ਕੰਬਾਊ ਹਾਦਸਾ ਵਾਪਰਦਾ ਹੈ। ਪਹਾੜੀਆਂ ਦੇ ਉੱਤੇ ਲੋਕ ਕਿਵੇਂ ਲਟਕੇ ਨੇ, ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਕੈਮਰੇ 'ਚ ਕੈਦ ਹੋਈਆਂ ਨੇ। ਦਰਅਸਲ ਬੱਸ 'ਚ ਸਵਾਰ ਤਕਰੀਬਨ ਵੀਹ ਤੋਂ ਪੱਚੀ ਤੋਂ ਯਾਤਰੀ ਨੇ ਜਿਹੜੇ ਸੀ ਔਰ ਕੀਮਤੀ ਜਾਨਾਂ ਨੇ ਜਿਹੜੀਆਂ ਕਿਵੇਂ ਆਪਣੀ ਕਹਿ ਸਕਦੇ ਆ ਕਿ ਜਾਨ ਬਚਾਉਣ ਦੀ ਕੋਸ਼ਿਸ਼ ਵੀ ਲੋਕਾਂ ਨੇ ਕੀਤੀ ਸੀ। ਅਲਕਨੰਦਾ ਨਦੀ ਦੇ ਵਿੱਚ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਡਿੱਗ ਜਾਂਦੀ ਹੈ। ਬਦਰੀਨਾਥ ਹਾਈਵੇ ਤੇ ਘੋਲਤੀਰ 'ਚ ਇਹ ਵੱਡਾ ਹਾਦਸਾ ਜਿਹੜਾ ਵਾਪਰਦਾ ਹੈ। ਤਾਂ ਹਾਦਸੇ ਦੇ ਵਿੱਚ ਇੱਕ ਦੀ ਮੌਤ ਹੋ ਜਾਂਦੀ ਹੈ ਤੇ ਕਈ ਲੋਕਾਂ ਦੇ ਜ਼ਖਮੀ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ। ਤਾਂ ਕੀਮਤੀ ਜਾਨਾਂ ਬਚਾਉਣ ਦੇ ਲਈ ਰੈਸਕਿਊ ਆਪਰੇਸ਼ਨ ਹੈ ਜਿਹੜਾ ਹਜੇ ਤੱਕ ਜਾਰੀ ਹੈ। ਤਾਂ ਬਦਰੀਨਾਥ ਹਾਈਵੇ ਦੇ ਘੋਲਤੀਰ ਤੇ ਇਹ ਹੰਗਾਮਾ ਹੁੰਦਾ। ਤਾਂ ਬਿਲਕੁਲ ਜੇਕਰ ਤੁਸੀਂ ਵੀ ਇਸ ਤਰੀਕੇ ਦੇ ਨਾਲ ਪਹਾੜਾਂ ਦੇ ਵਿੱਚ ਘੁੰਮਣ ਦਾ ਕੋਈ ਪਲਾਨ ਬਣਾ ਰਹੇ ਹੋ, ਤੁਹਾਡੇ ਬੱਚੇ ਘੁੰਮਣ ਦੀ ਜ਼ਿੱਦ ਕਰਦੇ ਨੇ, ਤਾਂ ਤੁਸੀਂ ਆਪਣੇ ਰਿਸਕ ਤੇ ਜਾ ਸਕਦੇ ਹੋ, ਕਿਉਂਕਿ ਮਾਹੌਲ ਹੈ ਜਿਹੜਾ ਇਸ ਵੇਲੇ ਮੌਨਸੂਨ ਦੀ ਐਂਟਰੀ ਕਰਕੇ ਕਾਫੀ ਜ਼ਿਆਦਾ ਵਿਗੜਿਆ ਹੋਇਆ। ਪਹਾੜ ਨੇ ਜਿਹੜੇ, ਪਹਾੜਾਂ ਦੇ ਉੱਪਰ ਲੈਂਡ ਸਲਾਈਡਿੰਗ ਹੁੰਦੀ ਹੈ ਤੇ ਹਾਦਸਾ ਵੀ ਬੱਸ ਦਾ ਸੰਤੁਲਨ ਵਿਗੜਨ ਕਰਕੇ ਵਾਪਰਿਆ। ਅਠਾਰਾਂ ਯਾਤਰੀ ਲਾਪਤਾ ਦੱਸੇ ਜਾ ਰਹੇ ਨੇ, ਇੱਕ ਦੀ ਮੌਤ ਹੋ ਚੁੱਕੀ ਹੈ।